ਸ਼ਹਿਰ ਦੇ ਤਿਬਰੀ ਰੋਡ ਤੇ ਬਣ ਰਹੇ ਭਾਈ ਲਾਲੋ ਚੌਂਕ ਨੂੰ ਲੈ ਕੇ ਨਗਰ ਕੌਂਸਲ ਅਤੇ ਪ੍ਰਸ਼ਾਸਨ ਦੇ ਵਿੱਚ ਚੱਲ ਰਿਹਾ ਵਿਵਾਦ ਖਤਮ ਹੋ ਗਿਆ ਹੈ। ਤੇ ਦੱਸ ਦਈਏ, ਦੇਰ ਸ਼ਾਮ ਜਦੋਂ ਇਹ ਚੌਂਕ ਜਿਹੜਾ ਹੈ ਟੁਟਵਾਇਆ ਗਿਆ ਤਾਂ ਇਸ ਦੇ ਵਿੱਚ ਜਿਹੜਾ ਹੈ ਸ਼ਹਿਰ ਦੇ ਵਿੱਚ ਜਿਹੜੀ ਇਹ ਕਾਫੀ ਅਫਵਾਹਾਂ ਜਿਹੜੀਆਂ ਨੇ ਉਹ ਫੈਲੀਆਂ, ਜਿਹੜੀਆਂ ਕਿ ਨਗਰ ਕੌਂਸਲ ਜਿਹੜੇ ਨੇ ਪ੍ਰਧਾਨ ਬਲਜੀਤ ਸਿੰਘ ਪਾੜਾ ਨੇ ਇਹਨਾਂ ਅਫਵਾਹਾਂ ਤੇ ਵਿਰਾਮ ਲਗਾ ਦਿੱਤਾ ਹੈ ਤੇ ਕਿਹਾ ਹੈ ਕਿ ਉਹਨਾਂ ਦੀ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਮੀਟਿੰਗ ਹੋਈ ਹੈ ਤੇ ਹੁਣ ਆਪਸੀ ਸਹਿਮਤੀ ਦੇ ਨਾਲ ਚੌਂਕ ਬਣਾਇਆ ਜਾਵੇਗਾ। ਉਹਨਾਂ ਕਿਹਾ ਹੈ ਕਿ ਇਸ ਚੌਂਕ ਦਾ ਨਵਾਂ ਡਿਜ਼ਾਈਨ ਜਿਹੜਾ ਹੈ ਉਹ ਤਿਆਰ ਕਰ ਲਿਆ ਗਿਆ ਤੇ ਚੌਂਕ ਦੇ ਚਾਰੋਂ ਪਾਸੇ ਡਿਵਾਈਡਰ ਬਣਾਉਣ ਦੇ ਨਾਲ ਲਾਈਟਾਂ ਵੀ ਲਗਾਈਆਂ ਜਾਣਗੀਆਂ ਤਾਂ ਜੋ ਟ੍ਰੈਫਿਕ ਸਮੱਸਿਆ ਤੋਂ ਨਿਜਾਤ ਮਿਲ ਸਕੇ। ਤੇ ਉੱਥੇ ਹੀ ਉਹਨਾਂ ਨੇ ਕੂੜੇ ਦੀ ਸਮੱਸਿਆ ਤੇ ਵੀ ਕਿਹਾ ਹੈ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਲਦੀ ਹੀ ਕੂੜਾ ਸੁੱਟਣ ਲਈ ਨਵਾਂ ਡੰਪ ਮੁਹੱਈਆ ਕਰਵਾਉਣ ਦਾ ਵਿਸ਼ਵਾਸ ਦਿਵਾਇਆ ਗਿਆ ਹੈ। ਫਿਲਹਾਲ ਕੂੜਾ ਨਗਰ ਕੌਂਸਲ ਵੱਲੋਂ ਆਪਣੇ ਤੌਰ ਤੇ ਸੁੱਟਣ ਦੇ ਇੰਤਜ਼ਾਮ ਕਰ ਲਏ ਗਏ ਨੇ।
ਆਪਣੇ ਕੋਈ ਚੌਂਕ ਨਹੀਂ ਤੋੜਿਆ ਗਿਆ। ਇਹਦੀ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਅਤੇ B&R ਦੇ ਅਧਿਕਾਰੀਆਂ ਨਾਲ, ਨਗਰ ਕੌਂਸਲ ਦੇ ਮੇਰੇ ਅਧਿਕਾਰੀ ਸਾਰੇ, ਮੈਂ ਵੀ ADC ਸਾਹਿਬ ਨੂੰ ਬੈਠ ਕੇ ਮੀਟਿੰਗ ਕੀਤੀ ਹੈ। ਉਹਨਾਂ ਨਾਲ ਸਾਰਿਆਂ ਨਾਲ ਇਹ ਡਿਸਕਸ ਹੋਇਆ, ਮੇਨ ਤੇ ਟ੍ਰੈਫਿਕ ਦਾ ਇਸ਼ੂ ਸੀ। ਕੁਝ ਟੈਕਨੀਕਲ ਪੁਆਇੰਟ ਉਹਨਾਂ ਨੇ ਆਪਣੇ ਰੱਖੇ, ਕੁਝ ਅਸੀਂ ਰੱਖੇ ਆ ਤੇ ਉਹਨੂੰ ਸਾਰਾ ਰੀਡਿਜ਼ਾਈਨ ਕੀਤਾ ਵਾ। ਸੋ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ, ਕੁਝ ਮੀਡੀਆ ਪਰਸਨ ਵੀ ਜਿਹੜੇ ਆ ਉਹ ਇਹਨੂੰ ਹੋਰ ਤਰੀਕੇ ਦੇ ਨਾਲ ਲਗਾਉਣਾ ਚਾਹੁੰਦੇ ਨੇ। ਸੋ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਕੋਈ ਇਸ ਤਰ੍ਹਾਂ ਦਾ ਇਸ਼ੂ ਨਹੀਂ ਹੈ, ਨਗਰ ਕੌਂਸਲ ਕੰਮ ਕਰ ਰਹੀ ਆ। ਜਿਹੜੀਆਂ ਚੰਗੀ ਉਹਨਾਂ ਨੇ ਕੋਈ ਸਲਾਹਾਂ ਦਿੱਤੀਆਂ, ਉਹ ਵੀ ਵਿੱਚ ਪਾਈਆਂ, ਕੋਈ ਅਸੀਂ ਦਿੱਤੀਆਂ, ਤੇ ਉਹ ਸਾਰਾ ਹੀ ਐਮੀਕੇਬਲ ਬੈਠ ਕੇ ਉਹਨੂੰ ਰੀਡਿਜ਼ਾਈਨ ਕੀਤਾ ਤੇ ਕੰਮ ਜਿਹੜਾ ਉਹ ਚੱਲ ਰਿਹਾ ਵਾ। ਆਪਣੇ ਡਿਵਾਈਡਰਾਂ ਦਾ ਕੰਮ ਵੀ ਚੱਲ ਰਿਹਾ ਨਾਲ, ਤਾਂ ਜੋ ਲੋਕਾਂ ਦਾ ਜਦੋਂ ਲੋਕ ਹਿੱਤ ਨੂੰ ਮੁੱਖ ਰੱਖਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਜਿਹੜਾ ਸਹਿਯੋਗ ਕੀਤਾ, ਅਸੀਂ ਵੀ ਕੀਤਾ ਤੇ ਉਹਨੂੰ ਰੀਡਿਜ਼ਾਈਨ ਕਰਕੇ ਉਹਨੂੰ ਦੁਬਾਰਾ ਚੌਂਕ ਜਿਹੜਾ ਉਹ ਬਣਾ ਰਹੇ।
ਮੰਨ ਲਿਆ ਜਾਏ ਕਿ ਹੁਣ ਮਤਭੇਦ ਸਾਰੇ ਦੂਰ ਹੋ ਗਏ ਐਡਮਿਨਿਸਟ੍ਰੇਸ਼ਨ ਤੇ ਤੁਹਾਡੇ ਦਰਮਿਆਨ, ਨਗਰ ਕੌਂਸਲ ਦੇ ਦਰਮਿਆਨ?
ਨਹੀਂ, ਬਿਲਕੁਲ ਪਹਿਲਾਂ ਵੀ ਕੋਈ ਨਹੀਂ ਸੀ। ਜਿਹੜਾ ਕੋਈ ਮਿਸਕਮਿਊਨੀਕੇਸ਼ਨ ਗੈਪ ਸੀ, ਉਹ ਬੈਠ ਕੇ ਕੱਲ੍ਹ ADC ਸਾਹਿਬ ਨੂੰ ਮਿਲਿਆ ਸੀ ਮੈਂ। ਉਹਨਾਂ ਨਾਲ ਬੈਠ ਕੇ ਕੁਝ ਪੁਆਇੰਟ ਉਹਨਾਂ ਨੇ ਵੀ ਸਲਾਹ 'ਚ ਦਿੱਤੀ ਕੁਝ ਵੀ ਇਸ ਤਰ੍ਹਾਂ ਕਰ ਲਈਏ, ਜੋ ਜਿਹੜੇ ਚੰਗੇ ਪੁਆਇੰਟ ਸੀ ਉਹਨਾਂ ਦੇ ਵੀ ਅਡੋਪਟ ਕੀਤੇ ਆ, ਕੁਝ ਅਸੀਂ ਵੀ ਦੱਸੇ, ਉਹਨਾਂ ਨੇ ਸਾਡੀਆਂ ਵੀ ਸਾਡੇ ਕਹਿਣ ਦੇ ਮੁਤਾਬਕ ਵੀ ਉਹਨਾਂ ਨੂੰ ਡਿਜ਼ਾਈਨ ਕੀਤਾ। ਸੋ ਮੇਨ ਜਿਹੜਾ ਮੋਟਿਵ ਆ, ਮੇਨ ਮੋਟਿਵ ਇਹ ਆ ਕਿ ਟ੍ਰੈਫਿਕ ਦੀ ਜਿਹੜੀ ਸਮੱਸਿਆ ਉਹ ਹੱਲ ਹੋਣੀ ਚਾਹੀਦੀ ਆ। ਸੋ ਇੱਥੋਂ ਦੇ ਮੈਂ ਖਾਸ ਕਰਕੇ ਦੁਕਾਨਦਾਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਅਨਕਰੋਚਮੈਂਟ ਖੁਦ ਜਿਹੜੀ ਆ ਪਿੱਛੇ ਕੀਤੀ ਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਕਿ ਉਹਨਾਂ ਨੇ ਟ੍ਰੈਫਿਕ ਨੂੰ ਮੁੱਖ ਰੱਖਦੇ ਹੋਏ ਆਪ ਜਿਹੜੀ ਆ ਦੁਕਾਨਾਂ ਜਿਹੜੀਆਂ
ਐਨਕਰੋਚਮੈਂਟ ਹਟਣ ਨਾਲ ਤੇ ਕਾਫੀ ਖੁੱਲ੍ਹੀਆਂ ਹੋ ਜਾਣਗੀਆਂ ਸੜਕਾਂ, ਲੇਕਿਨ ਹੋਰ ਕੀ ਕੀਤਾ ਜਾ ਰਿਹਾ ਇਹਨੂੰ ਮਤਲਬ ਕੁਝ ਵੱਖਰਾ ਕਰਨ ਲਈ?
ਦੇਖੋ, ਫਿਲਹਾਲ ਡਿਵਾਈਡਰ ਲਗਾ ਰਹੇ ਆ।
ਚਾਰੋਂ ਪਾਸੇ।
ਹਾਂਜੀ, ਰਾਊਂਡ ਅਬਾਊਟ ਥੋੜ੍ਹਾ ਉਹਨੂੰ ਸਲੋਪ ਦੇ ਕੇ ਥੋੜ੍ਹਾ ਅੰਦਰ ਜਾਏਗਾ ਕਿ ਕੋਈ ਗੱਡੀ ਵੀ ਆਪਣੇ ਸਿੱਧੀ ਸਪੀਡ ਨਾਲ ਆਉਂਦੀ ਆ ਅਤੇ ਉਹ ਰਾਉਂਡ ਬੋਰਡ ਦੇ ਉੱਤੇ ਵੀ ਚੜ੍ਹ ਜਾਏਗੀ ਤੇ ਕੋਈ ਐਕਸੀਡੈਂਟ ਹੋਣ ਦਾ ਡਰ ਨਹੀਂ। ਸੋ ਉਸ ਤੋਂ ਬਾਅਦ ਲਾਈਟਸ ਦਾ ਪ੍ਰਬੰਧ ਕਰਾਂਗੇ। ਹੋਰ ਵੀ ਜੇ ਕੋਈ ਫੰਡਸ ਦੀ ਜ਼ਰੂਰਤ ਪਏਗੀ, ਨਗਰ ਕੌਂਸਲ ਤੋਂ ਵੀ ਖਰਚੇ ਜਾਣਗੇ। ਉਸ ਤੋਂ ਇਲਾਵਾ ਸਾਡੇ ਮਾਨਯੋਗ ਐਮਪੀ ਸਾਹਿਬ, ਉਹਨਾਂ ਕੋਲ ਵੀ ਇੱਥੇ ਲੈ ਕੇ ਆਵਾਂਗਾ। ਸੋ ਇਹਨੂੰ ਵਧੀਆ ਤਰੀਕੇ ਨਾਲ ਜਿਹੜਾ ਵਾ, ਕਿਉਂਕਿ ਸ਼ਹਿਰ ਦੀ ਮੇਨ ਐਂਟਰੀ ਆ, ਇਹਨੂੰ ਵਧੀਆ ਸੋਹਣਾ ਸੁੰਦਰ ਜਿਹੜਾ ਬਣਾ ਕੇ ਲੋਕਾਂ ਨੂੰ ਆਪਣੇ ਸਮਰਪਿਤ ਕਰਾਂਗੇ।
ਐਡਮਿਨਿਸਟ੍ਰੇਸ਼ਨ ਨਾਲ ਗੱਲ ਹੋ ਗਈ ਹੈ, ਇਹ ਵੀ ਕਿਹਾ ਜਾ ਸਕਦਾ ਕਿ ਕੂੜੇ ਦੀ ਸਮੱਸਿਆ ਦਾ ਵੀ ਹੱਲ ਹੋ ਗਿਆ?
ਕੂੜੇ ਦੀ ਵੀ ਉਹਨਾਂ ਨਾਲ ਬੈਠ ਕੇ ਬੜੀ ਲੰਮੀ ਡਿਸਕਸ਼ਨ ਹੋਈ ਹੈ ਤੇ ਮੈਂ ਫਿਲਹਾਲ ਕੁਝ ਦਿਨਾਂ ਲਈ ਜਿਹੜਾ ਪ੍ਰਬੰਧ ਜਿਹੜਾ ਪ੍ਰਾਈਵੇਟ ਫੇਰ ਮੈਂ ਕਰ ਚੁੱਕਾ ਤੇ ਉਹਨਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਕਿ ਕੂੜੇ ਦਾ ਵੀ ਤੁਹਾਡਾ ਜਲਦ ਜਿਹੜਾ ਪ੍ਰਬੰਧ ਕਰਕੇ ਤੁਹਾਨੂੰ ਜਗ੍ਹਾ ਜਿਹੜੀ ਆ ਕੋਈ ਪ੍ਰੋਵਾਈਡ ਕਰਾਉਂਦੇ ਆ, ਕਿਉਂਕਿ ਜਿਹੜੀ ਗ੍ਰਾਂਟ ਸਾਡੇ ਕੋਲ ਹੈਗੀ ਆ, ਜਦੋਂ ਪ੍ਰੋਜੈਕਟ ਲੱਗੂਗਾ ਤੇ ਸਾਰੇ ਕੂੜੇ ਦਾ 70 ਤੋਂ 80% ਕੂੜੇ ਦਾ ਜਿਹੜਾ ਮਸਲਾ ਹੱਲ ਹੋ ਜਾਏਗਾ।
ਹੁਣ ਕੀ ਫੈਸਲਾ ਹੋਇਆ ਹੈ? ਮਤਲਬ ਕਿੰਨੇ ਦਿਨਾਂ ਲਈ ਕੂੜੇ ਦਾ ਅਰੇਂਜਮੈਂਟ ਕੀਤਾ?
ਕੂੜੇ ਦਾ ਫਿਲਹਾਲ ਮੈਂ ਪ੍ਰਾਈਵੇਟ ਆਪਣੀ ਕਿਸੇ ਦੀ ਪ੍ਰਾਪਰਟੀ ਤੇ ਫਿਰ ਮੈਂ ਕੂੜਾ ਅੱਜ ਤੋਂ ਸਟਾਰਟ ਕੀਤਾ ਤੇ ਅੱਗੇ 26 ਜਨਵਰੀ ਦਾ ਵੀ ਤਿਉਹਾਰ ਹੈ ਤੇ ਇਸ ਕਰਕੇ ਕੂੜਾ ਦਾ ਜਿਹੜਾ ਵਾ ਚੱਕਣਾ ਉਹ ਸ਼ੁਰੂ ਕਰ ਦਿੱਤਾ। ਜਲਦ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਜਲਦ ਆਪਾਂ ਕੁਝ ਦਿਨਾਂ ਦੇ ਵਿੱਚ ਹੀ ਤੁਹਾਨੂੰ ਜਿਹੜਾ ਕੋਈ ਜਗ੍ਹਾ ਆਪਣੇ ਸ਼ਨਾਖਤ ਕਰਕੇ ਤੁਹਾਨੂੰ ਜਿਹੜੀ ਆ ਨਗਰ ਕੌਂਸਲ ਪ੍ਰੋਵਾਈਡ।
ਕਲਾਨੌਰ ਜਿਹੜੀ ਐਡਮਿਨਿਸਟ੍ਰੇਸ਼ਨ ਵੱਲੋਂ ਜਗ੍ਹਾ ਦੇਖੀ ਗਈ ਹੈ, ਉਹ ਠੀਕ ਨਹੀਂ ਹੈ?
ਨਹੀਂ, ਉਹ ਅਜੇ ਗੱਲਬਾਤ ਕਰ ਰਹੇ ਆ ਪ੍ਰਸ਼ਾਸਨ। ਜਿੱਥੇ ਵੀ ਦੇਣਗੇ ਸਾਨੂੰ ਜਗ੍ਹਾ, ਅਸੀਂ ਉੱਥੇ ਪੈਸੇ ਲਗਾ ਕੇ ਉਹਨੂੰ ਪ੍ਰੋਪਰ ਪ੍ਰੋਸੈਸਿੰਗ ਪਲਾਂਟ ਲਗਾਵਾਂਗੇ।
ਠੀਕ ਹੈ।
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.